ਤੇ ਸਰਕਾਰ ਆ ਜਿਹੜੀ ਉਹ ਸੋਸ਼ਲ ਮੀਡੀਆ ਦੀ ਬਣੀ ਹੋਈ ਸਰਕਾਰ ਆ, ਸੋਸ਼ਲ ਮੀਡੀਆ ਤੇ ਹੀ ਸੁਧਾਰ ਕਰਨਾ ਚਾਹੁੰਦੀ ਆ। ਤੇ ਬਹੁਤ ਅਫਸੋਸ ਦੀ ਗੱਲ ਆ ਕਿ ਅਧਿਆਪਕਾਂ ਨੂੰ ਉਹਦੇ ਵਾਸਤੇ IT cell ਵਜੋਂ ਵਰਤਿਆ ਜਾ ਰਿਹਾ। ਤੇ ਜੇ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਸਿਆਸੀ ਦਖਲਅੰਦਾਜ਼ੀ ਬੰਦ ਕਰੋ, ਤਾਂ ਉਹ ਉਲਟਾ ਦੋਸ਼ ਸਾਡੇ ਤੇ ਲਾ ਰਹੇ ਨੇ ਕਿ ਇਹ ਸਿਆਸਤ ਕਰ ਰਹੇ ਨੇ। ਇਹ ਬਿਲਕੁਲ ਉਹ ਵਾਲੀ ਗੱਲ ਹੋ ਗਈ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਸਿਆਸੀ ਦਖਲਅੰਦਾਜ਼ੀ ਤੁਸੀਂ ਕਰ ਰਹੇ ਹੋ, ਸਕੂਲ ਤਾਂ ਅਧਿਆਪਕਾਂ ਦੇ ਨੇ ਨਾ, ਵਿਦਿਆਰਥੀਆਂ ਦੇ ਨੇ ਨਾ, ਸਕੂਲ ਮੁਖੀਆਂ ਦੇ ਨੇ ਨਾ, ਮਾਪਿਆਂ ਦੇ ਨੇ ਨਾ, ਉੱਥੇ ਸਿਆਸੀ ਲੋਕਾਂ ਦਾ ਕੀ ਕੰਮ ਆ?
ਸਰਕਾਰ ਨੂੰ ਸਿੱਖਿਆ ਦੇ ਖੇਤਰ ਨੂੰ ਆਪਣੇ ਪ੍ਰਚਾਰ ਦਾ ਏਜੰ- ਜਿਹੜਾ ਖੇਤਰ ਬਣਾਉਣਾ, ਅੱਡਾ ਬਣਾਉਣਾ, ਉਹ ਬੰਦ ਕਰੇ।
Chetan Singh Jauramajra Punjab ਦੇ ਸਮਾਣੇ ਇਲਾਕੇ ਦੇ ਇੱਕ ਸਕੂਲ ਦੇ ਵਿੱਚ ਜਾਂਦੇ ਨੇ, ਉੱਥੇ ਨਿਰਾਸ਼ ਹੋ ਜਾਂਦੇ ਨੇ ਕਿ ਸਾਡੀ ਸਿੱਖਿਆ ਕ੍ਰਾਂਤੀ ਜਿੱਥੇ ਪਹੁੰਚੀ ਨਹੀਂ ਕਿ ਤੁਸੀਂ ਕੁਰਸੀਆਂ ਨਹੀਂ ਲਾ ਸਕੇ, ਟੀਚਰਾਂ ਨੂੰ ਵਿਦਿਆਰਥੀਆਂ ਦੇ ਮੂਹਰੇ ਉਹ ਜਿਹੜਾ ਜ਼ਲੀਲ ਕਰਦੇ ਨੇ।
ਸਾਡੇ ਸਕੂਲ ਦੇ ਸਕੂਲਾਂ ਦੇ ਵਿੱਚ ਚੁਤਾਲੀ ਪਰਸੈਂਟ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਇਹ ਨਹੀਂ ਹੈ, ਬੀਪੀਓ ਦੇ ਪੂਰੇ ਬਲਾਕਾਂ ਦੇ ਬਲਾਕ ਖਾਲੀ ਪਏ ਹੈ। ਸਿੰਗਲ ਭਰਤੀ ਇਹਨਾਂ ਨੇ ਅਧਿਆਪਕਾਂ ਦੀ ਨਹੀਂ ਕੱਢੀ। ਜਿੰਨੀਆਂ ਵੀ ਭਰਤੀਆਂ ਕੱਢੀਆਂ ਗਈਆਂ ਉਹ ਦੋ ਹਜ਼ਾਰ ਇੱਕੀ ਬਾਈ ਦੇ ਦੌਰਾਨ ਜਿਹੜੀਆਂ ਇਕਤਾਲੀ ਇਕਾਹਠ ਲੈ ਲਓ।
ਤੁਸੀਂ ਸਕੂਲੀ ਸਿੱਖਿਆ ਨਾਲ ਜੁੜੇ ਹੋਏ ਹੋ, ਇਸ ਵਕਤ ਕੀ ਜ਼ਰੂਰਤ ਹੈ ਕਿ ਸਰਕਾਰ ਕੀ ਕਰੇ ਤਾਂ ਕਿ ਪੰਜਾਬ ਦੀ ਸਕੂਲੀ ਸਿੱਖਿਆ ਬਿਹਤਰ ਹੋ ਸਕੇ?
ਜਿਹੜੇ ਪੱਥਰ ਲੱਗ ਰਹੇ ਹੈ ਸਕੂਲਾਂ ਦੇ ਅੰਦਰ, ਇਹਦੇ ਵਿੱਚ ਵੀ ਇਹਨਾਂ ਨੇ ਜਿਹੜੇ ਆਪਦੇ ਕੋਆਰਡੀਨੇਟਰ ਬਣਾਏ ਆ, ਉਹ ਸਕੂਲਾਂ ਦੇ ਵਿੱਚ ਜਾ ਜਾ ਕੇ ਉਹਨਾਂ ਨਾਲ ਡਾਇਰੈਕਟ ਕਹਿੰਦੇ ਵੀ ਅਸੀਂ ਤੁਹਾਨੂੰ ਪੱਥਰ ਬਣਵਾ ਕੇ ਦਿਆਂਗੇ, ਜਿੰਨੇ ਵੀ ਹੈ ਤੁਸੀਂ ਪੇਮੈਂਟ ਸਾਨੂੰ ਕਰ ਦਿਓ। ਉਹਦੇ ਵਿੱਚ ਵੀ ਮੁਨਾਫਾ ਖੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਹਾਇਰ ਐਜੂਕੇਸ਼ਨ ਨੂੰ ਲੈ ਕੇ ਬਹੁਤ ਸਾਰੇ ਮੁੱਦੇ ਜਿਹੜੇ ਉੱਠ ਰਹੇ ਨੇ। ਨਿਊ ਐਜੂਕੇਸ਼ਨ ਪਾਲਿਸੀ ਉਹਨਾਂ ਵਿੱਚੋਂ ਇੱਕ ਸਭ ਤੋਂ ਵੱਡਾ ਮੁੱਦਾ ਉੱਭਰ ਕੇ ਸਾਹਮਣੇ ਆ ਰਿਹਾ। ਫਿਰ ਭਾਵੇਂ ਉਹ ਭਾਰਤ ਦੀਆਂ, ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਹੋਣ, ਪ੍ਰੋਫੈਸਰਾਂ ਦੀਆਂ ਜਥੇਬੰਦੀਆਂ ਹੋਣ, ਜਾਂ ਫਿਰ ਉਹ ਸਕੂਲਾਂ ਦੇ ਅਧਿਆਪਕਾਂ ਦੀਆਂ ਜਥੇਬੰਦੀਆਂ ਹੋਣ, ਉਹਨਾਂ ਵੱਲੋਂ ਲਗਾਤਾਰ ਨਿਊ ਐਜੂਕੇਸ਼ਨ ਪਾਲਿਸੀ ਦਾ ਜਦੋਂ ਤੋਂ ਖਰੜਾ ਆਇਆ ਉਹ ਤੋਂ ਲੈ ਕੇ ਹੁਣ ਤੱਕ ਜਦੋਂ ਲਾਗੂ ਹੋਣੀ ਸ਼ੁਰੂ ਹੋ ਗਈ ਆ, ਇਸ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ। ਇਹਦੇ ਨਾਲ ਹੀ ਪੰਜਾਬ ਦੀ ਜੇਕਰ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਸਿੱਖਿਆ ਕ੍ਰਾਂਤੀ ਦੀ ਲਗਾਤਾਰ ਗੱਲ ਕਰ ਰਹੀ ਹੈ। ਇੱਕ ਲੰਬੀ ਡਰਾਈਵ ਉਹਨਾਂ ਨੇ ਸ਼ੁਰੂ ਕੀਤੀ ਹੈ ਪੰਜਾਬ ਦੇ ਸਕੂਲਾਂ ਦੇ ਵਿੱਚ, ਜਿਹਦੇ ਵਿੱਚ ਨੀਂਹ ਪੱਥਰ ਰੱਖੇ ਜਾਣੇ ਆ, ਕਰੋੜਾਂ ਰੁਪਇਆ ਫੂਕਿਆ ਜਾਣਾ। ਇਹ ਸਾਰੇ ਕਾਸੇ ਤੇ ਪੰਜਾਬ ਦੀਆਂ ਅਧਿਆਪਕ ਜਥੇਬੰਦੀਆਂ ਕੀ ਸੋਚ ਰਹੇ ਨੇ, ਪੰਜਾਬ ਦੇ ਅਧਿਆਪਕ ਕੀ ਸੋਚ ਰਹੇ ਨੇ, ਆਪਾਂ ਗੱਲਬਾਤ ਕਰਾਂਗੇ। ਅੱਜ ਕਨਵੈਨਸ਼ਨ ਹੋ ਰਹੀ ਹੈ ਨਿਊ ਐਜੂਕੇਸ਼ਨ ਪਾਲਿਸੀ ਦੇ ਮੁੱਦੇ ਤੇ ਚੰਡੀਗੜ੍ਹ ਦੇ ਵਿੱਚ। ਸਾਡੇ ਨਾਲ democratic teacher front ਦੇ ਪ੍ਰਧਾਨ ਨੇ, ਜਨਰਲ ਸੈਕਟਰੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਿਕਰਮਦੇਵ ਜੀ, ਥੋੜ੍ਹਾ ਜਿਹਾ ਅੱਜ ਦੇ ਪ੍ਰੋਗਰਾਮ ਬਾਰੇ ਪਹਿਲਾਂ ਸਾਨੂੰ ਜ਼ਰੂਰ ਦਰਸ਼ਕਾਂ ਨੂੰ ਜਾਣੂ ਕਰਵਾਓ ਜੀ।
ਦੇਖੋ, ਇਸ ਤਰ੍ਹਾਂ ਕਿ ਅੱਜ ਦਾ ਜਿਹੜਾ ਸੂਬਾ ਪੱਧਰੀ ਕਨਵੈਨਸ਼ਨ ਦਾ ਪ੍ਰੋਗਰਾਮ ਆ, ਉਹ ਵਿੱਦਿਅਕ ਸਰੋਕਾਰਾਂ ਨੂੰ ਲੈ ਕੇ ਅਸੀਂ ਰੱਖਿਆ, ਜਿਸ ਦੇ ਵਿੱਚ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਇਸ ਦੇ ਉੱਪਰ ਚਰਚਾ ਕੀਤੀ ਜਾਊਗੀ ਤੇ ਨਾਲ ਦੀ ਨਾਲ ਜਿਹੜਾ ਇੱਕ ਭਾਸ਼ਾ ਦਾ ਸਵਾਲ ਆ ਰਿਹਾ ਕਿ ਖੇਤਰੀ ਭਾਸ਼ਾਵਾਂ ਨੂੰ ਨਵੀਂ ਸਿੱਖਿਆ ਨੀਤੀ ਰਾਹੀਂ ਦਬਾਇਆ ਜਾ ਰਿਹਾ, ਤਾਂ ਉਸ ਦੇ ਉੱਪਰ ਵੀ ਗੱਲ ਕੀਤੀ ਜਾਊਗੀ। ਤੇ ਇਹ ਗੱਲ ਰੱਖਣ ਦੇ ਲਈ ਸਾਡੇ ਕੋਲ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਨਵੀਂ ਦਿੱਲੀ ਤੋਂ ਪ੍ਰੋਫੈਸਰ ਵਿਕਾਸ ਬਾਜਪਾਈ ਉਹ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਪ੍ਰੋਫੈਸਰ ਜੋਗਾ ਸਿੰਘ ਜੀ ਨੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਾਬਕਾ head of the department Punjabi, ਉਹ ਪਹੁੰਚ ਰਹੇ ਨੇ। ਤੇ ਇਹ ਸਾਰੇ ਪ੍ਰੋਗਰਾਮ ਦੇ ਦੌਰਾਨ ਇਸ ਕਨਵੈਨਸ਼ਨ ਦੇ ਵਿੱਚ ਅਸੀਂ ਮੁੱਖ ਤੌਰ ਤੇ ਜਿਹੜੀ ਨਵੀਂ ਸਿੱਖਿਆ ਨੀਤੀ ਆ ਉਸ ਦੇ ਉੱਪਰ ਚਰਚਾ ਕਰਾਂਗੇ, ਕਿਉਂਕਿ ਚਰਚਾ ਲਗਭਗ ਜਦੋਂ ਦਾ ਖਰੜਾ ਆਇਆ ਉਦੋਂ ਦੀ ਚੱਲ ਰਹੀ ਆ। ਇਹ ਗੱਲ ਵੱਖਰੀ ਆ ਕਿ ਸਰਕਾਰ ਨੇ ਨਹੀਂ ਚਰਚਾ ਕੀਤੀ, ਕੇਂਦਰ ਸਰਕਾਰ ਨੇ ਬਿਨਾਂ ਚਰਚੇ ਕੀ ਚਰਚਾ ਕੀਤਿਆਂ ਅਨਡੈਮੋਕ੍ਰੈਟਿਕ ਤਰੀਕੇ ਦੇ ਨਾਲ ਇਹ ਲਾਗੂ ਕਰ ਦਿੱਤੀ। ਪਰ ਅਸੀਂ ਜਦੋਂ ਦਾ ਖਰੜਾ ਆਇਆ ਤੇ ਉਸ ਤੋਂ ਬਾਅਦ ਜਦੋਂ ਦਾ ਇਹ ਪਾਲਿਸੀ ਆਈ ਆ, ਇਸ ਤੇ ਲਗਾਤਾਰ ਚਰਚਾ ਕਰ ਰਹੇ ਹਾਂ। ਤਾਂ ਇਸ ਕਰਕੇ ਮੰਗ ਕਰਾਂਗੇ ਅੱਜ ਦੀ ਕਨਵੈਨਸ਼ਨ ਦੇ ਰਾਹੀਂ ਕਿ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ, ਕਿਉਂਕਿ ਇਹ ਨਿੱਜੀਕਰਨ ਨੂੰ ਅੱਗੇ ਵਧਾਉਂਦੀ ਆ, ਕੇਂਦਰੀਕਰਨ ਦਾ ਏਜੰਡਾ ਜਿਹੜਾ ਫਾਸ਼ੀ ਏਜੰਡਾ ਆਰਐਸਐਸ ਬੀਜੇਪੀ ਦਾ ਉਸ ਨੂੰ ਅੱਗੇ ਵਧਾਉਂਦੀ ਆ, ਤੇ ਭਗਵਾਂਕਰਨ ਦਾ ਏਜੰਡਾ ਜਿਹੜਾ ਉਹਨਾਂ ਦਾ ਉਸ ਨੂੰ ਅੱਗੇ ਵਧਾਉਂਦੀ ਆ। ਮੰਗ ਕਰਾਂਗੇ ਕਿ ਪੰਜਾਬ ਦੀ ਜਿਹੜੀ ਵਿਧਾਨ ਸਭਾ ਉਸ ਦੇ ਵਿੱਚ ਇਸ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਨੂੰ ਰੱਦ ਕੀਤਾ ਜਾਵੇ, ਜਿਵੇਂ ਬਹੁਤ ਸਾਰੀਆਂ ਦੱਖਣ ਦੀਆਂ ਸਟੇਟਾਂ ਨੇ ਫੈਸਲਾ ਕੀਤਾ ਹੋਇਆ।
ਤਾਮਿਲਨਾਡੂ।
ਇਸ ਤੋਂ ਬਿਨਾਂ ਅਸੀਂ ਅੱਜ ਇਹ ਵੀ ਮੰਗ ਕਰਾਂਗੇ ਕਿ ਪੰਜਾਬ ਦੇ ਵੱਖਰਾ ਸੱਭਿਆਚਾਰ ਆ, ਵੱਖਰੀ ਭਾਸ਼ਾ, ਵੱਖਰੇ ਇੱਥੇ ਸਮਾਜਿਕ ਤੇ ਆਰਥਿਕ ਹਾਲਤ ਨੇ, ਪੰਜਾਬ ਦੀ ਆਪਣੀ ਸਿੱਖਿਆ ਨੀਤੀ ਹੈ ਜਿਹੜੀ ਉਹ ਇੱਥੋਂ ਦੇ ਸਥਾਨਕ ਹਾਲਾਤਾਂ ਅਨੁਸਾਰ ਵਿਗਿਆਨਿਕ ਲੀਹਾਂ ਤੇ ਉਹ ਤਿਆਰ ਹੋਣੀ ਚਾਹੀਦੀ ਆ। ਇਹਦੇ ਨਾਲ ਹੀ ਕਨਵੈਨਸ਼ਨ ਦੇ ਵਿੱਚ ਇਹ ਵੀ ਮੰਗ ਕਰਾਂਗੇ ਕਿ ਜਿਹੜੀ ਸਿੱਖਿਆ, ਦੇਖੋ ਸਿੱਖਿਆ ਨਾ ਜਿਹੜੀ ਜਿੰਨੀ ਹੇਠਾਂ ਜਿੱਥੇ ਸਕੂਲਾਂ ਦੇ ਵਿੱਚ ਉਹ ਲਾਗੂ ਹੋਣੀ ਆ, ਪੜ੍ਹਾਈ ਜਾਣੀ ਆ, ਜਿੰਨਾ ਉੱਥੇ ਅਕਾਦਮਿਕ ਆਜ਼ਾਦੀ ਜ਼ਿਆਦਾ ਹੋਊਗੀ ਉਨੀ ਸਿੱਖਿਆ ਬਿਹਤਰ ਦਿੱਤੀ ਜਾਂਦੀ ਆ। ਇਹ ਦੁਨੀਆ ਭਰ ਦੇ ਜਿਹੜੇ ਸਿੱਖਿਆ ਦੇ ਮਾਡਲ ਨੇ ਉਹ ਇਸ ਗੱਲ ਦੀ ਗਵਾਹੀ ਭਰਦੇ ਨੇ। ਇਸ ਕਰਕੇ ਅਸੀਂ ਮੰਗ ਕਰਾਂਗੇ ਕਿ ਜਿਹੜੀ ਸਿੱਖਿਆ ਉਸ ਨੂੰ ਸਮਵਰਤੀ ਸੂਚੀ ਦੀ ਥਾਂ ਦੇ ਉੱਪਰ ਰਾਜ ਸੂਚੀ ਦੇ ਵਿੱਚ ਲਿਆਂਦਾ ਜਾਵੇ, ਤੇ ਉਹ ਅਸੀਂ ਇੱਥੇ ਅੱਜ ਮਤਾ ਵੀ ਰੱਖਾਂਗੇ, ਤੇ ਜੇ ਉਹ ਪਾਸ ਹੁੰਦਾ ਉਸ ਤੋਂ ਬਾਅਦ ਉਸ ਨੂੰ ਪੰਜਾਬ ਦੇ ਗਵਰਨਰ ਨੂੰ ਉਹਨਾਂ ਦੇ ਜਿਹੜਾ ਗਵਰਨਰ ਹਾਊਸ ਆ ਉੱਥੇ ਦੇ ਕੇ ਵੀ ਆਵਾਂਗੇ। ਤਾਂ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਜਿਹੜੀ ਅੱਜ ਦੀ ਕਨਵੈਨਸ਼ਨ ਆ ਉਹ ਕਰਨ ਜਾ ਰਹੇ ਹਾਂ।
ਵਿਕਰਮ ਜੀ, ਇਹ ਤਾਂ ਗੱਲ ਹੋ ਗਈ ਇੱਕ ਜਿਹੜਾ ਨੈਸ਼ਨਲ ਸੀਨ ਆ। ਪੰਜਾਬ ਦੀ ਜੇਕਰ ਗੱਲ ਕਰ ਲਈਏ, ਪੰਜਾਬ ਦੇ ਵਿੱਚ ਗੱਲ ਹੋ ਰਹੀ ਆ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਿੱਖਿਆ ਕ੍ਰਾਂਤੀ ਆ ਰਹੀ ਆ, ਇੱਕ ਲਗਾਤਾਰਤਾ 'ਚ ਇੱਕ ਪ੍ਰੋਗਰਾਮ ਸ਼ੁਰੂ ਕਰਵਾਏ ਆ, ਉਹਨਾਂ ਬਾਰੇ ਡੀਟੀਐਫ ਕੀ ਕਹਿੰਦੇ ਤੇ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਵੀ ਡੀਟੀਐਫ ਤੇ ਜਿਹੜੇ ਆ ਕੁਝ ਗੱਲਾਂ ਕਹੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਸ ਸਮੇਂ ਪੰਜਾਬ ਦਾ ਜਿਹੜਾ ਮਾਹੌਲ ਆ ਨਾ ਉਹ ਪੂਰਾ ਭਖਿਆ ਹੋਇਆ, ਗਰਮਾਇਆ ਹੋਇਆ। ਸਰਕਾਰ ਦਾਅਵਾ ਕਰ ਰਹੀ ਆ ਕਿ ਸਿੱਖਿਆ ਕ੍ਰਾਂਤੀ ਆ। ਅਸੀਂ ਕਹਿ ਰਹੇ ਹਾਂ ਕਿ ਸਿੱਖਿਆ ਕ੍ਰਾਂਤੀ ਤੁਹਾਡੀ ਕੁਛ ਨਹੀਂ ਹੈਗੀ। ਅਸਲ ਦੇ ਵਿੱਚ ਇਹ ਆ ਕਿ ਤੁਸੀਂ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਆ ਜਿਹੜੀ ਉਸ ਨੂੰ ਲਪੇਟ ਕੇ ਮੋਦੀ ਦੀ ਥਾਂ ਦੇ ਉੱਪਰ ਕੇਜਰੀਵਾਲ ਦਾ ਠੱਪਾ ਲਗਾ ਕੇ ਪੰਜਾਬ ਦੇ ਵਿੱਚ ਲਾਗੂ ਕਰ ਰਹੇ ਹੋ। ਤੇ ਜਿਹੜਾ ਜਿੱਥੋਂ ਤੱਕ ਡੀਟੀਐਫ ਦੀ ਗੱਲ ਆ, ਦੇਖੋ democratic teachers front ਆ ਜਿਹੜਾ, ਇਹ ਇੱਕ ਅਧਿਆਪਕ ਜਥੇਬੰਦੀ ਆ ਜਿਹਦੇ ਸਰੋਕਾਰ ਅਧਿਆਪਕਾਂ ਨਾਲ ਵੀ ਨੇ, ਵਿਦਿਆਰਥੀ ਤੇ ਸਿੱਖਿਆ ਨਾਲ ਵੀ ਨੇ। ਤਾਂ ਜੇ ਇੱਥੇ ਕੋਈ ਸਰਕਾਰ ਗੜਬੜ ਕਰੂਗੀ ਤਾਂ ਉਸ ਦੇ ਉੱਪਰ ਉਂਗਲ ਧਰਨੀ, ਉਸ ਦੀ ਆਲੋਚਨਾ ਕਰਨੀ, ਇਹ ਜਥੇਬੰਦੀ ਦਾ ਫਰਜ਼ ਹੁੰਦਾ। ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ, ਪਰ ਸਰਕਾਰ ਆ ਜਿਹੜੀ ਉਹ ਜਿਵੇਂ ਮੋਦੀ ਸਰਕਾਰ ਜੋਗੀ ਰਾਜ ਜਾਂ ਮੋਦੀ ਰਾਜ ਬਣਾਇਆ ਹੈ ਉਹਨਾਂ ਨੇ ਕਿ ਬੁਲਡੋਜ਼ਰ ਚਲਾ ਰਹੇ ਨੇ, ਉਸੇ ਢੰਗ ਨਾਲ ਇਹ ਸੰਘਰਸ਼ਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਹਿਲਾਂ ਕਿਸਾਨਾਂ ਦਾ ਦਬਾਇਆ, ਇਸੇ ਢੰਗ ਨਾਲ ਚੌਂਕੇ ਪਿੰਡ ਦੇ ਵਿੱਚ ਅਧਿਆਪਕਾਂ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਹੁਣ ਜੇ ਕੋਈ ਬੋਲਦਾ ਤਾਂ ਉਸ ਦਾ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਹ ਵਿਰੋਧ ਕਰਦੀ ਆ ਕਿ ਇਹ ਬੋਲਣ ਨਾ। ਇਸ ਕਰਕੇ ਅਸੀਂ ਬੋਲ ਰਹੇ ਹਾਂ, ਅੱਗੇ ਭਵਿੱਖ ਦੇ ਵਿੱਚ ਵੀ ਬੋਲਦੇ ਰਹਾਂਗੇ। ਤੇ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਵੀ ਮਤਲਬ ਚੱਲ ਕੀ ਰਿਹਾ ਸਿੱਖਿਆ ਕ੍ਰਾਂਤੀ ਆ ਜਿਹੜੀ, ਦੇਖੋ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ ਪ੍ਰਿੰਸੀਪਲਾਂ ਦੀਆਂ, ਅਧਿਆਪਕਾਂ ਦੀਆਂ, ਲੈਕਚਰਾਰਾਂ ਦੀਆਂ ਤੇ ਹੋਰ ਬੀਪੀਓ ਦੀਆਂ, ਹੈਡਮਾਸਟਰਾਂ ਦੀਆਂ। ਪੰਜਾਬ ਦੀ ਸਿੱਖਿਆ ਨੀਤੀ ਨਹੀਂ ਕੋਈ ਹੈਗੀ, ਪੰਜਾਬ ਦੇ ਵਿੱਚ ਵਿੱਦਿਅਕ ਕੈਲੰਡਰ ਨਹੀਂ ਹੈਗਾ। ਅਸੀਂ ਕਹਿ ਰਹੇ ਹਾਂ ਕਿ ਤੁਸੀਂ ਜ਼ਮੀਨੀ ਸੁਧਾਰ ਕਰੋ ਤੇ ਸਰਕਾਰ ਆ ਜਿਹੜੀ ਉਹ ਸੋਸ਼ਲ ਮੀਡੀਆ ਦੀ ਬਣੀ ਹੋਈ ਸਰਕਾਰ ਆ, ਸੋਸ਼ਲ ਮੀਡੀਆ ਤੇ ਹੀ ਸੁਧਾਰ ਕਰਨਾ ਚਾਹੁੰਦੀ ਆ। ਤੇ ਬਹੁਤ ਅਫਸੋਸ ਦੀ ਗੱਲ ਆ ਕਿ ਅਧਿਆਪਕਾਂ ਨੂੰ ਉਹਦੇ ਵਾਸਤੇ IT cell ਵਜੋਂ ਵਰਤਿਆ ਜਾ ਰਿਹਾ, ਕਿ ਅਧਿਆਪਕਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਇੰਨੀਆਂ ਪੋਸਟਾਂ ਪਾਓ ਸੋਸ਼ਲ ਮੀਡੀਆ ਤੇ, ਟਵਿੱਟਰ ਤੇ ਅਕਾਊਂਟ ਬਣਾਓ। ਦੇਖੋ ਅਧਿਆਪਕਾਂ ਦਾ ਕੰਮ ਇਹ ਨਹੀਂ ਹੈਗਾ। ਅਧਿਆਪਕਾਂ ਦਾ ਕੰਮ ਆ ਜਿਹੜਾ ਉਹ ਬਹੁਤ ਸੰਵੇਦਨਸ਼ੀਲ ਹੁੰਦਾ, ਵਿਦਿਆਰਥੀ ਨਾਲ, ਬੱਚੇ ਨਾਲ ਜੁੜਿਆ ਹੁੰਦਾ। ਤੇ ਜੇ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਸਿਆਸੀ ਦਖਲਅੰਦਾਜ਼ੀ ਬੰਦ ਕਰੋ ਤਾਂ ਉਹ ਉਲਟਾ ਦੋਸ਼ ਸਾਡੇ ਤੇ ਲਾ ਰਹੇ ਨੇ ਕਿ ਇਹ ਸਿਆਸਤ ਕਰ ਰਹੇ ਨੇ। ਇਹ ਬਿਲਕੁਲ ਉਹ ਵਾਲੀ ਗੱਲ ਹੋ ਗਈ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਸਿਆਸੀ ਦਖਲਅੰਦਾਜ਼ੀ ਤੁਸੀਂ ਕਰ ਰਹੇ ਹੋ, ਸਕੂਲ ਤਾਂ ਅਧਿਆਪਕਾਂ ਦੇ ਨੇ ਨਾ, ਵਿਦਿਆਰਥੀਆਂ ਦੇ ਨੇ ਨਾ, ਸਕੂਲ ਮੁਖੀਆਂ ਦੇ ਨੇ ਨਾ, ਮਾਪਿਆਂ ਦੇ ਨੇ ਨਾ, ਉੱਥੇ ਸਿਆਸੀ ਲੋਕਾਂ ਦਾ ਕੀ ਕੰਮ ਆ? ਤੇ ਫਿਰ ਉਸ ਦਾ ਨਤੀਜਾ ਉਹ ਹੁੰਦਾ ਜੋ ਕੱਲ ਸਮਾਣੇ ਦੇ ਵਿੱਚ ਵਾਪਰਿਆ, ਵਿਧਾਇਕ ਜੌੜੇ ਮਾਜਰਾ ਵੱਲੋਂ ਕੀਤਾ ਗਿਆ ਜੋ।
Chetan Singh Jauramajra Punjab ਦੇ ਸਮਾਣੇ ਇਲਾਕੇ ਦੇ ਇੱਕ ਸਕੂਲ ਦੇ ਵਿੱਚ ਜਾਂਦੇ ਨੇ, ਉੱਥੇ ਨਿਰਾਸ਼ ਹੋ ਜਾਂਦੇ ਨੇ ਕਿ ਸਾਡੀ ਸਿੱਖਿਆ ਕ੍ਰਾਂਤੀ ਜਿੱਥੇ ਪਹੁੰਚੀ ਨਹੀਂ ਕਿ ਤੁਸੀਂ ਕੁਰਸੀਆਂ ਨਹੀਂ ਲਾ ਸਕੇ, ਟੀਚਰਾਂ ਨੂੰ ਵਿਦਿਆਰਥੀਆਂ ਦੇ ਮੂਹਰੇ ਉਹ ਜਿਹੜਾ ਜ਼ਲੀਲ ਕਰਦੇ ਨੇ। ਇਹ ਸਾਰੇ ਘਟਨਾਕ੍ਰਮ ਨੂੰ D T F ਕਿਵੇਂ ਦੇਖਦੀ ਹੈ?
ਦੇਖੋ, ਇੱਕ ਚੀਜ਼ ਇੱਕ ਇਹਨਾਂ ਦੀ ਮਨਸ਼ਾ ਦੇਖੀਏ ਕਿ ਇਹ ਆਪਣੇ ਪ੍ਰਚਾਰ ਦੇ ਲਈ ਸਕੂਲਾਂ ਦੇ ਵਿੱਚ ਜਾ ਰਹੇ ਨੇ ਔਰ ਇਹ ਦਿਖਾਉਣਾ ਚਾਹੁੰਦੇ ਸੀ ਨੇ ਕਿ ਅਸੀਂ ਆਹ ਕੰਮ ਕਰ ਰਹੇ ਹਾਂ। ਸਕੂਲਾਂ ਦਾ ਦੇ ਵਿੱਚ ਚਾਰ ਦੀਵਾਰੀਆਂ ਬਣਾਉਣੀਆਂ, ਬਿਲਡਿੰਗਾਂ ਬਣਾਉਣੀਆਂ, ਇਹ ਲਗਾਤਾਰ ਚੱਲਿਆ ਆ ਰਿਹਾ ਔਰ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਚੱਲਿਆ ਆ ਰਿਹਾ ਸੀ। ਜਿੰਨਾ ਕਿ ਇਨਫਰਾਸਟ੍ਰਕਚਰ ਬਣਾਉਣ ਦੀ ਜ਼ਰੂਰਤ ਸੀਗੀ, ਉਹਨੂੰ ਕੈਸ਼ ਕਰਨ ਵਾਸਤੇ, ਆਪਣੀ ਪਾਰਟੀ ਦੇ ਲਈ ਯੂਜ਼ ਕਰਨ ਵਾਸਤੇ ਇਹ ਆ ਰਹੇ ਹੈ। ਲੇਕਿਨ ਇਹਨਾਂ ਐਮ ਐਲ ਏ ਜਿਹੜੇ ਐਮ ਪੀ ਸਕੂਲਾਂ ਦੇ ਵਿੱਚ ਜਾ ਰਹੇ ਹੈ, ਉਹ ਅਧਿਆਪਕਾਂ ਨੂੰ ਇੱਕਦਮ ਹੀ ਕਹਿਤਾ ਕਿ ਤੁਸੀਂ ਸਾਡੇ ਲਈ ਵਿਦਿਆਰਥੀ ਇਕੱਠੇ ਕਰੋ, ਮਾਪੇ ਇਕੱਠੇ ਕਰੋ, ਪਿੰਡ ਦੀਆਂ ਪੰਚਾਇਤਾਂ ਇਕੱਠੀਆਂ ਕਰੋ। ਤਾਂ ਅਧਿਆਪਕ ਸੁਨੇਹਾ ਹਾਲੇ ਲਾ ਹੀ ਰਹੇ ਸੀ, ਇੰਨੇ ਨੂੰ ਇਹਨਾਂ ਦਾ ਸੱਤ ਤਰੀਕ ਆ ਗਈ, ਤਾਂ ਉਹਦੇ ਵਿੱਚੋਂ ਜਿਹੜਾ ਇਕੱਠ ਨਹੀਂ ਹੋਇਆ, ਤਾਂ ਉਹ ਉਹ ਇਕੱਠ ਜਿਹੜਾ ਨਾ ਦੇਖ ਕੇ ਜਿਹੜਾ ਇਹ chetan singh jauramajra ਜਿਹੜਾ ਇਹ ਹੋ ਜਾਂਦਾ ਹੈ ਕਿ ਗੁੱਸਾ ਹੋ ਜਾਂਦਾ ਹੈ, ਉਸ ਦੇ ਅਹੰਕਾਰ ਨੂੰ ਠੇਸ ਲੱਗਦੀ ਹੈ ਕਿ ਮੇਰੇ ਸਾਹਮਣੇ ਇੱਥੇ ਦੋ ਸੌ ਤਿੰਨ ਸੌ ਬੰਦਾ ਖੜਾ ਹੋਣਾ ਚਾਹੀਦਾ ਸੀਗਾ ਤਾਂ ਕਿ ਮੈਂ ਆਪਣੀ ਗੱਲ ਰੱਖ ਪਾਉਂਦਾ, ਪਰ ਉੱਥੇ ਤਾਂ ਵਿਦਿਆਰਥੀ ਤੇ ਅਧਿਆਪਕ ਸੀਗੇ। ਦੂਸਰਾ, ਉਹਨੇ ਨਾ ਅਧਿਆਪਕਾਂ ਦੇ ਉੱਪਰ ਇਸ ਤਰ੍ਹਾਂ ਦਾ ਅਨੁਸ਼ਾਸਨਹੀਨਤਾ ਦਾ ਜਾਂ ਬੱਚੇ ਜਿਹੜੇ ਚੁੱਪ ਨਹੀਂ ਕਰਾ ਸਕਦੇ ਤੁਸੀਂ, ਇਸ ਤਰ੍ਹਾਂ ਦੇ ਇਲਜ਼ਾਮ ਲਗਾਏ।
ਦੇਖੋ, ਵਿਦਿਆਰਥੀ ਜਿਹੜੇ ਹੁੰਦੇ ਆ, ਬੱਚੇ ਹੁੰਦੇ ਆ, ਉਹ ਤਾਂ ਬੱਚੇ ਉਹਨਾਂ ਦਾ ਇਸ ਤਰ੍ਹਾਂ ਦੀ ਉਮਰ ਹੈ ਕਿ ਉਹ ਟਿਕ ਕੇ ਨਹੀਂ ਬੈਠ ਸਕਦੇ, ਔਰ ਸਕੂਲ ਦੇ ਵਿੱਚ ਇੰਨੀ ਗਿਣਤੀ ਅਧਿਆਪਕਾਂ ਦੀ ਔਰ ਅਸੀਂ ਇਸ ਤਰ੍ਹਾਂ ਦਾ ਪ੍ਰੋਗਰਾਮ ਕਰ ਰਹੇ ਹਾਂ ਤਾਂ ਉਹਨਾਂ ਦੀ ਵੱਖ-ਵੱਖ ਡਿਊਟੀਆਂ ਲੱਗੀਆਂ ਹੁੰਦੀਆਂ, ਤਾਂ ਇਹਦੇ ਵਿੱਚ ਜੇ ਬੱਚੇ ਥੋੜਾ ਮੋਟਾ ਸ਼ੋਰ ਕਰਨਗੇ ਤਾਂ ਉਹ ਉਹ ਉਹਨਾਂ ਨੂੰ ਰੋਕਿਆ ਰੋਕਣਾ ਵੀ ਨਹੀਂ ਚਾਹੀਦਾ, ਕਿਉਂਕਿ ਉਹ ਉਹ ਕੋਈ ਸਿਆਣੇ ਤਾਂ ਹੈ ਨਹੀਂ, ਹਾਲੇ ਉਹ ਸਿੱਖ ਰਹੇ ਹੈ। ਉਹਦੇ ਵਿੱਚੋਂ ਉਸ ਦੇ ਅਹੰਕਾਰ ਨੂੰ ਠੇਸ ਪਹੁੰਚਦੀ ਹੈ ਔਰ ਉਹਦੇ ਵਿੱਚੋਂ ਉਹ ਉਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੀ ਕਰਦਾ ਹੈ। ਔਰ ਕੱਲਾ ਇਹ chetan singh jauramajra ਨਹੀਂ, ਜਿੰਨੇ ਵੀ ਕੱਲ ਐਮ ਐਲ ਏ, ਐਮ ਪੀ ਜਾਂ ਕੋਈ ਇਹਨਾਂ ਦੇ ਹੋਰ ਆਮ ਆਦਮੀ ਪਾਰਟੀ ਦੇ ਸਕੂਲਾਂ ਦੇ ਵਿੱਚ ਨੁਮਾਇੰਦੇ ਗਏ ਹੈ, ਉਹਨਾਂ ਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਸਕੂਲਾਂ ਦੇ ਅੰਦਰ ਦੇਖੋ ਸਿੱਖਿਆ ਕ੍ਰਾਂਤੀ ਲੈ ਕੇ ਆ ਲੈ ਆਏ, ਪਰੰਤੂ ਸਕੂਲਾਂ ਦੇ ਜਿਹੜੀ ਮੂਲ ਭਾਵਨਾ ਹੁੰਦੀ ਹੈ ਵਿਦਿਆਰਥੀ ਔਰ ਅਧਿਆਪਕ ਦਾ ਜਿਹੜਾ ਸੰਬੰਧ ਹੈਗਾ ਉਹ ਕਿੰਨਾ ਕੁ ਹੈਗਾ। ਸਕੂਲਾਂ ਦੇ ਵਿੱਚ ਅਧਿਆਪਕ ਨਹੀਂ, ਸਾਥੀ ਵਿਕਰਮ ਮੌਰਿਆ ਨੇ ਕਿਹਾ ਕਿ ਸਾਡੇ ਸਕੂਲ ਦੇ ਸਕੂਲਾਂ ਦੇ ਵਿੱਚ ਚੁਤਾਲੀ ਪਰਸੈਂਟ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੀ ਨਹੀਂ ਹੈ, ਬੀਪੀਓ ਦੇ ਪੂਰੇ ਬਲਾਕਾਂ ਦੇ ਬਲਾਕ ਖਾਲੀ ਪਏ ਹੈ, ਠੀਕ ਹੈ। ਪਿਛਲੀ ਭਰਤੀਆਂ ਹਾਲੇ ਉਹ ਪਿਛਲੀ ਸਰਕਾਰ ਨੇ ਜਿਹੜੀ ਕੱਢੀਆਂ ਸੀਗੀਆਂ ਉਹ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਔਰ ਸਕੂਲ ਜਿਹੜੇ ਹੈਗੇ ਸਿੰਗਲ ਟੀਚਰ ਸਕੂਲਾਂ ਦੀ ਗਿਣਤੀ ਇੰਨੀ ਜ਼ਿਆਦਾ ਹੈਗੀ ਹੈ ਕਿ ਉਹ ਅਧਿਆਪਕ ਸੋਚ ਹੀ ਨਹੀਂ ਪਾ ਰਹੇ ਵੀ ਅਸੀਂ ਪੜ੍ਹਾਈਏ ਜਾਂ ਬੱਚਿਆਂ ਨੂੰ ਸਾਂਭੀਏ। ਇਸ ਤਰ੍ਹਾਂ ਕਰਕੇ ਜਿਸ ਚੀਜ਼ ਦੀ ਜ਼ਰੂਰਤ ਹੈਗੀ ਹੈ ਅਧਿਆਪਕਾਂ ਦੀ ਔਰ ਬੱਚਿਆਂ ਦੇ ਵਿਚਕਾਰ ਇੱਕ ਰੇਸ਼ੋ ਕ੍ਰੀਏਟ ਕਰਕੇ ਔਰ ਉਸ ਅਨੁਸਾਰ ਅਧਿਆਪਕ ਭਰਤੀ ਕਰਨਾ, ਉਹਦੀ ਜ਼ਰੂਰਤ ਹੈ, ਉਹਦੇ ਵੱਲ ਉਹ ਨਹੀਂ ਜਾਣਾ ਚਾਹੁੰਦੇ।
ਇੱਕ ਇੱਕ ਪੰਜਾਬ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਉਹ ਲਗਾਤਾਰ ਨਿਯੁਕਤੀ ਪੱਤਰ ਵੰਡ ਰਹੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਤਿੰਨ ਤਿੰਨ ਸਾਲਾਂ ਦੇ ਵਿੱਚ ਕਿੰਨੇ ਕੁ ਪੋਸਟਾਂ ਕੱਢੀਆਂ ਨੇ, ਕਿੰਨੇ ਕੁ ਅਧਿਆਪਕ ਭਰਤੀ ਕੀਤੇ ਨੇ ਤੇ ਕਿੰਨੇ ਕੁ ਦੀ ਸਕੂਲਾਂ ਨੂੰ ਜ਼ਰੂਰਤ ਹੈ?
ਦੇਖੋ, ਸਿੰਗਲ ਭਰਤੀ ਇਹਨਾਂ ਨੇ ਅਧਿਆਪਕਾਂ ਦੀ ਨਹੀਂ ਕੱਢੀ। ਜਿੰਨੀਆਂ ਵੀ ਭਰਤੀਆਂ ਕੱਢੀਆਂ ਗਈਆਂ ਉਹ ਦੋ ਹਜ਼ਾਰ ਇੱਕੀ ਬਾਈ ਦੇ ਦੌਰਾਨ ਜਿਹੜੀਆਂ ਇਕਤਾਲੀ ਇਕਾਹਠ ਲੈ ਲਓ, ਤੇਈ ਚੌਂਹਠ ਲੈ ਲਓ, ਉਨਾਹਠ ਚੁਰਾਨਵੇਂ ਜਿਹੜੀ ਹਾਲੇ ਉਹ ਭਰਤੀ ਕਰ ਹੀ ਰਹੇ ਸੀਗੇ, ਨਿਯੁਕਤੀ ਪੱਤਰ ਵੰਡ ਤੇ ਉਹਦੇ ਉੱਪਰ ਕੋਰਟ ਕੇਸ ਜਿਹੜਾ ਲੱਗ ਗਿਆ।
ਉਨਾਹਠ ਚੁਰਾਨਵੇਂ।
ਕੋਰਟ ਕੇਸ ਲੱਗ ਕਿਉਂ ਰਿਹਾ ਹੈ ਇਹ ਔਰ ਉਹਨਾਂ ਨੂੰ ਵਾਰ-ਵਾਰ ਖੱਜਲ ਕਿਉਂ ਕੀਤਾ ਜਾ ਰਿਹਾ? ਦੇਖੋ, ਇੱਕ ਚੀਜ਼ ਦੇਖੀਏ, ਤੇਈ ਚੌਂਹਠ ਦੋ ਹਜ਼ਾਰ ਅਠਾਰਾਂ ਤੋਂ ਭਰਤੀ ਹੈਗੀ ਹੈ, ਉਹਨੇ ਸੁਪਰੀਮ ਕੋਰਟ ਤੱਕ ਜਾ ਕੇ ਉਹ ਭਰਤੀ ਨੂੰ ਜਿਹੜਾ ਹੈਗਾ ਲਾਗੂ ਕਰਵਾਇਆ। ਉਨਾਹਠ ਚੁਰਾਨਵੇਂ ਦੇ ਅੰਦਰ ਇਹਨਾਂ ਨੇ ਜਾਣ ਬੁੱਝ ਕੇ ਓਪਨ ਦੀ ਕੈਟਾਗਰੀ ਦੇ ਜਿਹੜੇ ਕੈਂਡੀਡੇਟ ਹੈਗੇ ਆ ਉਹਨਾਂ ਨੂੰ ਪੂਰਾ ਉਹ ਉਹ ਰੋਸਟਰ ਫੋਲੋ ਨਹੀਂ ਕੀਤਾ, ਖੁਦ ਉਣਤਾਈਆਂ ਰੱਖਦੇ ਆ, ਉਹਦੇ ਵਿੱਚੋਂ ਲੋਕ ਜਦੋਂ ਕੋਰਟ ਦੇ ਵਿੱਚ ਜਾਂਦੇ ਆ ਤਾਂ ਲੋਕਾਂ ਦੇ ਉੱਪਰ ਦੋਸ਼ ਮੜਦੇ ਆ। ਇਸ ਕਰਕੇ ਇਹਨਾਂ ਦੀ ਨੀਅਤ ਸਾਫ਼ ਹੈਗੀ ਹੈ ਕਿ ਅਸੀਂ ਜਿਹੜਾ ਹੈਗਾ ਇਹ ਭਰਤੀਆਂ ਨੂੰ ਪੂਰਾ ਨਹੀਂ ਕਰਨਾ। ਔਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੇ ਭਰਤੀ ਕੱਢੀ ਹੈ, ਮੈਂ ਇੱਕ ਵਾਰੀ ਫਿਰ ਸਪਸ਼ਟ ਕਰਨਾ ਚਾਹੁੰਦਾ ਕਿ ਇੱਕ ਵੀ ਅਧਿਆਪਕ ਦੀ ਜਿਹੜੀ ਹੈਗੀ ਭਰਤੀ ਇਹਨਾਂ ਨੇ ਕੱਢੀ ਨਹੀਂ ਹੈਗੀ, ਔਰ ਜਿਹੜੇ ਭਰਤੀਆਂ ਚੱਲ ਰਹੀਆਂ ਉਹਨਾਂ ਦੇ ਵਿੱਚ ਵੀ ਹਾਲੇ ਬਹੁਤ ਘੱਟ ਗਿਣਤੀ ਦੇ ਵਿੱਚ ਉਹਨਾਂ ਨੇ ਭਰਤੀ ਕੀਤੇ ਹੈ। ਤੁਸੀਂ ਤੇਈ ਚੌਂਹਠ ਦੇ ਵਿੱਚ ਸਾਢੇ ਨੌ ਸੌ ਦੇ ਕਰੀਬ ਭਰਤੀ ਕੀਤੇ ਹੈ, ਉਨਾਹਠ ਚੁਰਾਨਵੇਂ ਦੇ ਵਿੱਚ ਬਹੁਤ ਘੱਟ ਗਿਣਤੀ, ਘੱਟੋ ਘੱਟ ਢਾਈ ਹਜ਼ਾਰ ਤਿੰਨ ਹਜ਼ਾਰ ਤੋਂ ਉੱਪਰ ਜਿਹੜੀ ਹੈਗੀ ਉਹ ਉਹਨਾਂ ਦੀ ਲਿਸਟ ਹੀ ਜਾਰੀ ਨਹੀਂ ਕੀਤੀ ਹੈ। ਇਕਤਾਲੀ ਇਕਾਹਠ ਦੀ ਭਰਤੀ ਜਿਹੜੀ ਹੈਗੀ ਉਹ ਉਸ ਨੂੰ ਸਿਰੇ ਨਹੀਂ ਲਗਾਇਆ ਹਾਲੇ ਤੱਕ।
ਵੇਟਿੰਗ ਦੇ ਵਿੱਚ ਪਏ ਹੈ, ਸੈਂਤੀ ਸੌ ਚਾਰ ਨੂੰ ਵੀ ਵਿਚਾਲੇ ਇਹਨਾਂ ਨੇ ਰੱਖਤਾ। ਇਸ ਤਰ੍ਹਾਂ ਕੋਈ ਵੀ ਭਰਤੀ ਐਸੀ ਨਹੀਂ ਹੈ ਜਿੰਨੇ ਦੇ ਜਿਹਦੇ ਵਿੱਚ ਇਹਨਾਂ ਨੇ ਪੂਰਨ ਤੌਰ ਤੇ ਔਰ ਨਿਯਮਾਂ ਅਨੁਸਾਰ ਰੱਖਿਆ ਹੋਵੇ। ਇੱਕ ਗੱਲ, ਇੱਕ ਹੀ ਚੀਜ਼ ਮੈਂ ਕੰਪਲੀਟ ਕਰਾਂ ਕਿ ਇਹ ਕਹਿੰਦੇ ਵੀ ਅਸੀਂ ਕੱਚੇ ਅਧਿਆਪਕਾਂ ਨੂੰ ਪੱਕਾ ਕਰਤਾ। ਉਹ ਪਿਛਲੇ ਅਠਾਰਾਂ ਸਾਲਾਂ ਤੋਂ ਇਹ ਮੰਗ ਕਰਦੇ ਸੀ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਲਿਆ ਕੇ ਔਰ ਪੂਰਨ ਰੋਜ਼ਗਾਰ ਦਿੱਤਾ ਜਾਵੇ ਔਰ ਪ੍ਰੋਪਰ ਰੂਪ ਦੇ ਵਿੱਚ ਸਾਨੂੰ ਇੱਕ ਰੈਗੂਲਰ ਅਧਿਆਪਕ ਦੀ ਤਰ੍ਹਾਂ ਟਰੀਟ ਕੀਤਾ ਜਾਵੇ। ਲੇਕਿਨ ਹੋਇਆ ਕਿ ਉਹਨਾਂ ਦੀ ਛੇ ਹਜ਼ਾਰ ਤੋਂ ਤਨਖਾਹ ਕੋਈ ਪੰਦਰਾਂ ਹਜ਼ਾਰ ਕਰਕੇ ਔਰ ਇਹ ਸ਼ੋਅ ਆਫ ਕਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਇਹਨਾਂ ਨੂੰ ਰੈਗੂਲਰ ਕੀਤਾ। ਇਸ ਕਰਕੇ ਦੋਨੋਂ ਚੀਜ਼ਾਂ ਇਹਨਾਂ ਦੀ ਝੂਠ ਹੈਗੀਆਂ, ਨਾ ਤਾਂ ਇਹਨਾਂ ਨੇ ਕੋਈ ਅਧਿਆਪਕ ਜਾਂ ਮੁਲਾਜ਼ਮ ਪੱਕਾ ਕੀਤਾ ਤੇ ਨਾ ਇਹਨਾਂ ਨੇ ਕੋਈ ਭਰਤੀ ਕੱਢੀ ਹੈ। ਹਾਂਜੀ।
ਜ਼ਰੂਰਤ ਕਿੰਨੀ ਕੁ ਹੈ? ਤੁਸੀਂ ਸਕੂਲੀ ਸਿੱਖਿਆ ਨਾਲ ਜੁੜੇ ਹੋਏ ਹੋ, ਇਸ ਵਕਤ ਕੀ ਜ਼ਰੂਰਤ ਹੈ ਕਿ ਸਰਕਾਰ ਕੀ ਕਰੇ ਤਾਂ ਕਿ ਪੰਜਾਬ ਦੀ ਸਕੂਲੀ ਸਿੱਖਿਆ ਬਿਹਤਰ ਹੋ ਸਕੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਸਰਕਾਰ ਨੂੰ ਸਿੱਖਿਆ ਦੇ ਖੇਤਰ ਨੂੰ ਆਪਣੇ ਪ੍ਰਚਾਰ ਦਾ ਜਿਹੜਾ ਖੇਤਰ ਬਣਾਉਣਾ, ਅੱਡਾ ਬਣਾਉਣਾ, ਉਹ ਬੰਦ ਕਰੇ ਔਰ ਅਧਿਆਪਕ, ਮਾਪੇ ਔਰ ਵਿਦਿਆਰਥੀਆਂ ਦੇ ਅੰਦਰ ਜਿਹੜਾ ਇੱਕ ਤਾਲਮੇਲ ਬਣਨਾ ਚਾਹੀਦਾ, ਉਸ ਨੂੰ ਸਟਰੋਂਗ ਕਰੇ ਔਰ ਇਹਨਾਂ ਦੇ ਵਿਚਕਾਰ ਜਿਹੜੀ ਦਖਲ ਅੰਦਾਜ਼ੀ ਕਰ ਰਹੇ ਆ ਉਸ ਨੂੰ ਬੰਦ ਕਰੇ। ਕਿਉਂਕਿ ਪਿਛਲੇ ਦਿਨੀ ਇਹਨਾਂ ਨੇ ਐਸਐਮਸੀ ਕਮੇਟੀ ਜਿਹੜੀ ਹੈਗੀ ਹੈ ਉਹਦੇ ਵਿੱਚ ਬਾਰਾਂ ਤੋਂ ਸੋਲਾਂ ਮੈਂਬਰੀ ਕਮੇਟੀ ਬਣਾਉਣ ਦੀ ਸਿਫਾਰਿਸ਼ ਕੀਤੀ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਸਾਡਾ ਐਮਐਲਏ ਜਿਹੜਾ ਹੈਗਾ ਜਾਂ ਇਲਾਕੇ ਦਾ ਨੁਮਾਇੰਦਾ ਦੋ ਬੰਦੇ ਉਸ ਐਸਐਮਸੀ ਕਮੇਟੀ ਦੇ ਵਿੱਚ ਦੇਵੇਗਾ। ਜਦ ਕਿ ਇਸ ਤੋਂ ਪਹਿਲਾਂ ਜਦੋਂ ਰਾਈਟ ਟੂ ਐਜੂਕੇਸ਼ਨ ਐਕਟ ਲਾਗੂ ਹੁੰਦਾ ਦੋ ਹਜ਼ਾਰ ਨੌਂ ਦੇ ਅੰਦਰ, ਉਦੋਂ ਐਸਐਮਸੀ ਕਮੇਟੀ ਦੀ ਪ੍ਰੋਪਰ ਡੈਫੀਨੇਸ਼ਨ ਸੈੱਟ ਕੀਤੀ ਕਿ ਉਹਦੇ ਵਿੱਚ ਅਧਿਆਪਕ, ਇੱਕ ਅਧਿਆਪਕ, ਮਾਪੇ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ ਔਰ ਇੱਕ ਸਿੱਖਿਆ ਸ਼ਾਸਤਰੀ ਪਿੰਡ ਦੇ ਵਿੱਚ ਹੈ, ਇੱਕ ਸਮਾਜ ਸੇਵੀ, ਇਸ ਤਰ੍ਹਾਂ ਦੇ ਲੋਕ ਉੱਥੇ ਐਸਐਮਸੀ ਕਮੇਟੀ ਬਣਾਉਣ ਜਿਹੜੀ ਸਕੂਲ ਦੇ ਵਾਸਤੇ ਇੱਕ ਚੰਗਾ ਕਾਰਗੁਜ਼ਾਰੀ ਕਰਨ ਔਰ ਚੰਗਾ ਸੋਚਣ ਔਰ ਰਾਜਨੀਤਿਕ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ। ਲੇਕਿਨ ਉਹਨਾਂ ਨੇ ਸਿੱਧੇ ਰੂਪ ਦੇ ਵਿੱਚ ਰਾਜਨੀਤਿਕ ਦਖਲ ਅੰਦਾਜ਼ੀ ਜਿਹੜੀ ਹੈਗੀ ਹੈ ਕਰਨ ਦੀ ਦੀ ਮਨਸ਼ਾ ਦੇ ਨਾਲ ਉਹ ਆਪਣੇ ਬੰਦੇ ਫਿੱਟ ਕਰਨ ਦੀ ਕੋਸ਼ਿਸ਼ ਕਰੀ ਹੈ। ਮੈਂ ਇੱਕ ਚੀਜ਼ ਹੋਰ ਤੁਹਾਨੂੰ ਇੱਥੇ ਸਪਸ਼ਟ ਕਰਨਾ ਚਾਹੂੰਗਾ ਕਿ ਇਹ ਜਿਹੜੇ ਪੱਥਰ ਲੱਗ ਰਹੇ ਆ ਸਕੂਲਾਂ ਦੇ ਅੰਦਰ, ਇਹਦੇ ਵਿੱਚ ਵੀ ਇਹਨਾਂ ਨੇ ਜਿਹੜੇ ਆਪਦੇ ਕੋਆਰਡੀਨੇਟਰ ਬਣਾਏ ਆ ਉਹ ਸਕੂਲਾਂ ਦੇ ਵਿੱਚ ਜਾ ਜਾ ਕੇ ਉਹਨਾਂ ਨਾਲ ਡਾਇਰੈਕਟ ਕਹਿੰਦੇ ਵੀ ਅਸੀਂ ਤੁਹਾਨੂੰ ਪੱਥਰ ਬਣਵਾ ਕੇ ਦਿਆਂਗੇ ਜਿੰਨੇ ਵੀ ਹੈ, ਤੁਸੀਂ ਪੇਮੈਂਟ ਸਾਨੂੰ ਕਰ ਦਿਓ। ਉਹਦੇ ਵਿੱਚ ਵੀ ਮੁਨਾਫਾ ਖੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹ ਉਹ ਬੰਦੇ ਕਿਹਦੇ? ਇਹਨਾਂ ਐਮਐਲਏ, ਐਮਪੀਜ਼ ਔਰ ਜਿਹੜੇ ਨੁਮਾਇੰਦੇ ਹੈਗੇ ਇਹਨਾਂ ਦੇ। ਇਸ ਕਰਕੇ ਇਸ ਨੂੰ ਇੱਕ ਤਾਂ ਮੁਨਾਫੇ ਦਾ ਅੱਡਾ ਬਣਾਉਣਾ ਬੰਦ ਕਰੇ ਔਰ ਸਿੱਖਿਆ ਦੇ ਵਿੱਚ, ਸਿੱਖਿਆ ਖੇਤਰ ਦੇ ਵਿੱਚ ਇੱਕ ਬੜੀ ਇਮਾਨਦਾਰੀ ਨਾਲ ਕੰਮ ਕਰਨ ਦੀ ਜ਼ਰੂਰਤ ਹੈਗੀ ਹੈ। ਸਿਰਫ ਸਰਕਾਰ ਦਾ ਕੰਮ ਹੁੰਦਾ ਹੈ ਕਿ ਉਹ ਜਿਹੜੀ ਹੈਗੀ ਹੈ ਵਿੱਤੀ ਸਹਾਇਤਾ ਕਰੇ, ਉੱਥੇ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਾਵੇ, ਪਰੰਤੂ ਸਿਰਫ ਉਸ ਨੂੰ ਆਪਣੇ ਆਪਣੇ ਲਈ ਯੂਜ਼ ਕਰਨਾ, ਆਪਣੇ ਵੋਟਾਂ ਦੇ ਲਈ ਪ੍ਰਚਾਰ ਦਾ ਤੰਤਰ ਬਣਾਉਣਾ, ਇਹ ਬਿਲਕੁਲ ਗਲਤ ਹੈਗਾ।
ਜੀ, ਬਹੁਤ ਬਹੁਤ ਧੰਨਵਾਦ। ਆਪਾਂ ਗੱਲਬਾਤ ਕੀਤੀ ਹੈ ਅਧਿਆਪਕ ਜਥੇਬੰਦੀ D T F ਦੇ ਨੁਮਾਇੰਦਿਆਂ ਨਾਲ। ਤੁਸੀਂ ਨਵੀਂ ਸਿੱਖਿਆ ਨੀਤੀ ਬਾਰੇ ਕੀ ਸੋਚਦੇ ਹੋ? ਪੰਜਾਬ ਦੀ ਸਕੂਲੀ ਸਿੱਖਿਆ ਕਿੱਥੇ ਖੜੀ ਹੈ? ਤੁਹਾਡੀ ਕੀ ਰਾਏ? ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ ਜੀ। ਦੇਖਦੇ ਰਹੋ ਦੁਨੀਆ।